Nankanasahib ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਸਰੋਵਰ ਦੀ ਕਾਰ ਸੇਵਾ ਹੋ ਰਹੀ ਆ। ਬਾਬਾ ਜਗਤਾਰ ਸਿੰਘ ਜੀ punjab ਦੀ ਧਰਤੀ ਤੋਂ ਉਚੇਚੇ ਤੌਰ ਤੇ ਪੁੱਜੇ ਨੇ, ਇੰਗਲੈਂਡ ਤੋਂ ਸੰਗਤਾਂ ਪੁੱਜੀਆਂ। ਦਾਸ ਰਣਜੀਤ ਸਿੰਘ ਰਾਣਾ ਜਥਾ ਲੈ ਕੇ ਆ, ਨਾਲ ਇਹ ਬਾਬਾ ਅਮਰੀਕ ਸਿੰਘ ਜੀ, ਸਰਦਾਰ ਜਗਮੋਹਨ ਸਿੰਘ ਜੀ, ਡਾਕਟਰ ਤਾਰਾ ਸਿੰਘ ਆਲਮ ਜੀ, ਬਲਬੀਰ ਸਿੰਘ ਜੀ, ਬਲਿਹਾਰ ਸਿੰਘ ਖੇਲਾ ਜੀ, ਭਾਈ ਸ਼ਮਿੰਦਰ ਸਿੰਘ ਜੀ, ਭਾਈ ਸੌਥ ਵਾਲੇ ਭਾਈ ਬਿਰਦੀ ਜੀ ਔਰ ਕਾਰਡਿਫ ਤੋਂ ਭੋਗਲ ਸਾਹਿਬ ਜੀ। ਬਹੁਤ ਸਾਰੀਆਂ ਗੁਰਸਿੱਖ ਸੰਗਤਾਂ ਆਈਆਂ, ਬਾਬਾ ਮਨਜੀਤ ਸਿੰਘ ਜੀ ਬਰਮਿੰਘਮ ਤੋਂ ਔਰ ਸਾਰੇ, ਔਰ ਜਸਵੀਰ ਸਿੰਘ ਮਠਾਰੂ ਜੀ ਸੌਥ ਤੋਂ। ਬਹੁਤ ਵੱਡੀ ਸੇਵਾ ਭਾਗਾਂ ਨਾਲ ਮਿਲੀ ਹੈ ਜਥੇ ਆਏ ਨੂੰ। ਸਤਿਗੁਰ ਕਿਰਪਾ ਕਰੇ। ਇਹ ਨਨਕਾਣਾ Sahib ਦੇ ਗੁਰਦੁਆਰਾ ਜਨਮ ਸੰਤਾਨ ਦੀ ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਸੇਵਾ, ਔਰ ਬੀਬੀਆਂ ਭੈਣਾਂ ਨੇ ਬਹੁਤ ਦਿਲ ਲਾ ਕੇ ਸੇਵਾ ਕੀਤੀ। ਨਾਲ ਤੁਸੀਂ ਦੇਖ ਰਹੇ ਹੋ ਕੈਮਰੇ ਦੀ ਅੱਖ ਦੇ ਨਾਲ। ਸਤਿਗੁਰ ਕਿਰਪਾ ਕਰੇ, ਸਤਿਗੁਰ ਰਹਿਮਤ ਕਰੇ। ਗਲਾਸਗੋ ਤੱਕ ਤੋਂ ਸੰਗਤਾਂ ਆਈਆਂ ਸਾਡੇ ਨਾਲ। ਵੀਰ ਜਸਪਾਲ ਸਿੰਘ ਖੈਰਾ ਸਾਹਿਬ ਜੀ ਇੰਗਲੈਂਡ ਤੋਂ, ਯਾਨੀ ਕਿ ਇੰਗਲੈਂਡ ਦੀਆਂ ਸੰਗਤਾਂ ਨੇ ਸਾਰੀਆਂ ਇਹ, ਸਕਾਟਲੈਂਡ ਤੋਂ ਲੈ ਕੇ ਗਲਾਸਗੋ ਤੋਂ ਲੈ ਕੇ ਯਾਨੀ ਕਿ ਤੁਰ ਗ੍ਰੇਵਜੈਂਡ ਤੱਕ, ਇਹ ਯਾਨੀ ਗ੍ਰੇਵਜੈਂਡ ਤੋਂ ਰੰਧਾਵਾ ਪਰਿਵਾਰ, ਝੁੱਟੀ ਪਰਿਵਾਰ, ਈਸਟ ਲੰਡਨ ਤੋਂ ਇਹ ਬੀਬੀਆਂ ਦਾ ਇੱਕ ਪੂਰਾ ਜਥਾ ਜਿਹੜਾ ਗੁਰਦੁਆਰੇ ਸੇਵਾ ਕਰਦਾ ਉਹ, ਔਰ ਰੂਪ ਰਾਏ ਪਰਿਵਾਰ, ਸਾਰੇ ਇਹ ਜਿਹੜੇ ਸੰਗਤਾਂ ਵੱਡੇ ਪੱਧਰ ਤੇ ਪੁੱਜੀਆਂ ਹੋਈਆਂ। ਸਤਿਗੁਰ ਕਿਰਪਾ ਕਰੇ, ਸਤਿਗੁਰ ਰਹਿਮਤਾਂ ਕਰੇ, ਸਤਿਗੁਰੂ ਇਹਨਾਂ ਤੇ ਬਖਸ਼ਿਆਂ ਵਰਾਵੇ ਔਰ ਸਤਿਗੁਰ ਨੇ ਬਖਸ਼ਿਸ਼ ਕੀਤੀ ਜਿਹੜੀ ਸੇਵਾ ਮਿਲੀ ਆ। ਔਰ ਨਵਾਂ ਸਾਲ ਇੱਥੇ ਮਨਾਇਆ ਗਿਆ, ਨਾਨਕਸ਼ਾਹੀ ਸੰਮਤ ਮਨਾਇਆ ਗਿਆ ਇੱਥੇ, ਔਰ ਨਾਲ ਨਾਲ ਗੁਰਦੁਆਰਾ ਜਨਮ ਸਥਾਨ ਦੀ ਕਾਰ ਸੇਵਾ ਦਾ ਮੌਕਾ ਮਿਲਿਆ। ਉੱਨੀ ਸੌ ਸੰਤਾਲੀ ਤੋਂ ਸੰਤਾਲੀ ਤੋਂ ਬਾਅਦ ਪਹਿਲੀ ਵਾਰ ਪਹਿਲੀ ਵਾਰ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ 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 ਸਤਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਗੁਰੂ ਸਤਨਾਮ ਵਾਹਿਗੁਰੂ।
Waheguru Satnam Waheguru, Satnam Waheguru, Satnam Waheguru, Waheguru Satnam Waheguru.